ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਕੁਰਾਲੀ ਪਸ਼ੂ ਮੰਡੀ ਵਿਖੇ ਤੇ ਆਪਾਂ ਅੱਜ ਦਿਖਾਉਂਦੇ ਹਾਂ ਤੁਹਾਨੂੰ ਅੱਜ ਅੰਦਰ ਪਸ਼ੂਆਂ ਦੇ ਭਾਅ ਰੇਟ ਵੀ ਕੀ ਹਿਸਾਬ ਕਿਤਾਬ ਚੱਲਦਾ ਹੈ। ਚਲੋ ਆਜੋ ਜੀ ਮੇਰੇ ਬਾਈ।
ਹਾਂਜੀ।
ਆਪਾਂ ਪਹੁੰਚੇ ਹਾਂ ਜੀ ਅੱਜ ਕੁਰਾਲੀ ਮੰਡੀ ਵਿਖੇ, ਬਾਈ ਤੋਂ ਪੁੱਛਦੇ ਹਾਂ ਜੀ। ਹੋਰ ਬਾਈ ਕੀ ਹਾਲ ਹੈ?
ਠੀਕ ਹੈ ਜੀ, ਠੀਕ ਹੈ।
ਤੇ ਆਪਾਂ ਕੀ ਲੈ ਕੇ ਆਏ ਯਾਰ ਜਾਨਵਰ ਵੀਰ?
ਆਪਾਂ ਤਿੰਨ ਜਾਨਵਰ ਲੈ ਕੇ ਆਏ ਜੀ।
ਅੱਛਾ ਜੀ, ਥੋੜਾ ਦੱਬ ਕੇ।
ਇੱਕ ਤਾਂ ਉਹ ਝੋਟੀ ਲੈ ਕੇ ਆਏ ਜੀ, ਸੂਈ ਵੀ ਆ ਤਾਜੀ ਅੱਜ ਦੀ ਸਵੇਰ ਦੀ ਜੀ।
ਹਾਂਜੀ ਹਾਂਜੀ, ਚਲੋ ਚਲੋ ਆਪਾਂ ਚੈੱਕ ਕਰਦੇ ਵੀਰ, ਆਪਾਂ ਚੈੱਕ ਕਰਦੇ ਹਾਂ ਜੀ ਆਪਾਂ ਝੋਟੀ, ਬਹੁਤ ਹੀ ਟੌਪ ਕੁਆਲਿਟੀ।
ਹਾਂਜੀ ਹਾਂਜੀ। ਇੱਕ ਆ ਬੜੀ ਮੈਂ ਆ ਜੀ, ਉਹ ਝੋਟੀ ਆਪਣੀ।
ਕਿਹੜੇ ਸੂਏ ਵੀਰੇ ਇਹ?
ਇਹ ਦੂਜੇ ਸੂਏ ਜੀ।
ਅੱਛਾ, ਦੂਜੇ ਸੂਏ।
ਰੋਗਲਾ ਸੈਂਟੀ ਓਏ, ਉਹ ਸੈਂਟੀ
ਤੇ ਆਪਾਂ ਚੈੱਕ ਕਰਾਉਂਦੇ ਪੂਰੀ ਲੋਟੀ ਦੀ ਕੁਆਲਿਟੀ।
ਰੋਕ
ਤੇ ਦੁੱਧ ਕਿੰਨਾ ਵੀਰ ਥੱਲੇ ਇਹਦੇ?
ਦੁੱਧ ਦੇ ਦੂਗੀ ਤੇਰਾਂ ਚੌਦਾਂ ਕਿਲੋ ਝੋਟੀ ਇਹ,
ਅੱਛਾ ਜੀ, ਠੀਕ ਹੈ ਵੀਰ। ਤੇ ਨਾਲ ਜੀ?
ਨਾਲ ਕੱਟੀ ਹੈ ਜੀ।
ਅੱਛਾ, ਕਿੰਨਾ ਮੁੱਲ ਰੱਖਿਆ ਵੀਰ ਇਹਦਾ ਆਪਾਂ ਜੀ?
ਮੁੱਲ ਤਾਂ ਵੀਰੇ ਤੀਹ ਪੈਂਤੀ ਕਰੀ ਨੇ, ਇੱਕ ਦਸ ਦੀ ਦੇ ਦਾਂਗੇ ਜੀ।
ਇੱਕ ਦਸ ਦੀ ਦੇ ਦੂੰਗੇ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਆਪਾਂ ਲੋਟੀ ਚੈੱਕ ਕਰਾਉਂਦੇ ਇਹਦਾ, ਅਟਰ ਕੁਆਲਿਟੀ ਇਹਦੀ।
ਵਧੀਆ ਥਣ ਗੁੱਲ ਬਹੁਤ ਚੰਗਾ ਲੱਗਾ ਵਾ ਝੋਟੀ ਨੂੰ ਜੀ।
ਬਾਕੀ ਥਣਾ ਵਿੱਚ ਗੈਪ ਵੀ ਪ੍ਰੋਪਰ ਹੈ ਬਾਈ, ਹਨਾ?
ਹਾਂਜੀ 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 ਹਾਂਜੀ। ਵਧੀਆ ਐਨ ਬੜੀ ਝੋਟੀ ਆ, ਬੜੇ ਕੱਦ ਦੀ।
ਠੀਕ ਹੈ ਵੀਰ। ਤੇ ਆਹ ਮੱਝ ਵੀ ਆਪਾਂ ਲੈ ਕੇ ਆਏ ਵੀਰ।
ਹਾਂ ਇੱਕ ਹਾਂ ਮੱਝ ਪੰਦਰਾਂ ਸੋਲਾਂ ਕਿਲੋ ਵਾਲੀ ਹੈ ਜੀ।
ਅੱਛਾ, ਇਹਦਾ ਨਾਲ ਕੀ ਹੈ ਵੀਰ ਇਹਦੇ ਕਿ ਸੂਣਾ ਹਜੇ?
ਇਹ ਸੂਣੇ ਵਾਲੀ ਹੈ ਜੀ।
ਅੱਛਾ, ਕਿੰਨੇ ਕੁ ਦਿਨ ਲੈ ਲੂ ਵੀਰ ਇਹ?
ਇਹ ਹਫਤਾ ਖੰਡ ਲੈ ਲੂ ਜੀ।
ਅੱਛਾ, ਆ ਵੀ ਚੈੱਕ ਕਰੋ ਮੇਰਾ ਵੀਰ, ਬਹੁਤ ਕੱਦ ਪੱਖੋਂ ਵੀ ਪੂਰੀ ਓਕੇ ਹੈ ਪੂਰੀ ਰਿਪੋਰਟ।
ਇਹ ਵੀ ਬੜੇ ਕੱਦ ਦੀ ਮੈਂਸ ਹੈ ਜੀ। ਹਾਂਜੀ ਹਾਂ, ਬੜੇ ਵਾਈ ਦੀ ਮੈਂਸ ਹੈ।
ਤੇ ਥਣ ਵੀ ਦੇਖੋ ਬਾਈ, ਫੁੱਲ ਪ੍ਰੋਪਰ ਗੈਪ ਹੈ ਥਣਾਂ ਵਿੱਚ,
ਹਾਂ ਜੀ ਹਾਂ ਜੀ, ਹਾਂ, ਗਿੱਠ ਗਿੱਠ ਦਾ ਗੈਪ ਹੈ ਜੀ।
ਗਿੱਠ ਗਿੱਠ ਪੂਰਾ ਐਨ ਓਕੇ ਰਿਪੋਰਟ ਹੈ।
ਹਾਂ ਹਾਂ, ਹਫਤੇ ਦਸ ਦਿਨ ਦੀ ਕੱਚੀ ਪੱਕੀ।
ਤੇ ਬਾਕੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਆ। ਇਹ ਕਿਹੜੇ ਸੂਏ ਵੀਰ?
ਇਹ ਤੀਏ ਚੌਥੇ ਸੂਏ ਆ ਵੀਰ।
ਅੱਛਾ ਵੀਰ,
ਹਾਂਜੀ।
ਦੇਖੋ ਬਾਈ ਕੁਆਲਿਟੀ ਫੁੱਲ ਓਕੇ ਕੁਆਲਿਟੀ ਹੈ। ਇਹਦਾ ਕੀ ਮੁੱਲ ਰੱਖਿਆ ਵੀਰ?
ਇਹਦਾ ਵੀ ਯਾਰ ਤੀਹ ਪੈਂਤੀ ਮੰਗੀ ਹੈ ਨਾ, ਦਸ ਦੀ ਇਹ ਵੀ ਦੇ ਦਾਂਗੇ ਜੀ।
ਅੱਛਾ, ਇੱਕ ਇੱਕ ਦਸ ਦੀ ਹੈ ਵੀਰ।
ਹਾਂਜੀ ਹਾਂਜੀ।
ਦੁੱਧ ਕਿੰਨਾ ਕਿਹਾ ਸੀ ਵੀਰ ਇਹਦੇ ਥੱਲੇ?
ਇਹ ਦੁੱਧ ਚੌਦਾਂ ਪੰਦਰਾਂ ਕਿਲੋ ਦੇ ਦੂ ਯਾਰ।
ਅੱਛਾ ਜੀ, ਠੀਕ ਹੈ।
ਹਾਂਜੀ।
ਕਿੰਨੇ ਕੁ ਦਿਨ ਲੈ ਲੂ ਵੀਰ ਸੂਣ ਨੂੰ ਇਹ?
ਹਫਤਾ ਦਸ ਦਿਨ ਲੈ ਲੂਗੀ ਯਾਰ।
ਠੀਕ ਹੈ ਮੇਰਾ ਵੀਰ। ਤੇ ਆ ਵੀ ਝੋਟੀ ਆਪਣੀ ਹੈ
ਹਾਂਜੀ, ਇਹ ਵੀ ਆਪਣੀ ਹੈ।
ਇਹ?
ਇਹ ਇਹਦੇ ਥੱਲੇ ਨੌ ਕਿਲੋ ਦੁੱਧ, ਨੌ ਦਸ ਕਿਲੋ ਜੀ।
ਅੱਛਾ, ਨੌ ਦਸ ਕਿਲੋ ਵੀਰ।
ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਹਿਸਾਬ ਕਿਤਾਬ ਹੈ ਵੀਰ?
ਇਹਦਾ ਲੱਖ ਮੰਗ ਕੇ ਯਾਰ ਅੱਸੀ ਦੀ ਦੇ ਦਾਂਗੇ।
ਅੱਛਾ ਜੀ, ਨਾਲ ਕੀ ਹੈ ਵੀਰ ਇਹਦੇ?
ਨਾਲ ਇਹਦੇ ਵੀ ਕੱਟੀ ਹੈ ਜੀ।
ਠੀਕ ਹੈ ਮੇਰਾ ਵੀਰ। ਮੋਹਰਾ ਮੱਝ, ਥਣਾਂ ਦੀ ਕੁਆਲਿਟੀ ਚੈੱਕ ਕਰੋ ਇਹਦੀ, ਫੁੱਲ ਗੈਪ ਵਾਲੇ ਥਣ ਨੇ। ਤੇ ਬਾਈਆਂ ਤੋਂ ਲੈਂਦੇ ਆਪਾਂ ਇਹਦੇ ਬਾਰੇ ਜਾਣਕਾਰੀ। ਤੇ ਬਾਈ ਕੀ ਹਿਸਾਬ ਕਿਤਾਬ ਇਹਦਾ ਜੀ?
ਵੀਰੇ ਇਹਦਾ ਦੋ ਲੱਖ ਰੁਪਏ ਮੁੱਲ ਹੈ ਜੀ।
ਅੱਛਾ, ਕਿੰਨਾ ਦੁੱਧ ਹੈ ਵੀਰ ਥੱਲੇ ਇਹਦੇ? ਅੱਛਾ, ਗੈਲ ਕੀ ਹੈ ਵੀਰ ਇਹਦੇ? ਅੱਛਾ, ਲਾਸਟ ਕਿੰਨੇ ਤੱਕ ਦੇਣੀ ਵੀਰੇ? ਅੱਛਾ, ਇੱਕ ਨੱਬੇ। ਚੈੱਕ ਕਰੋ ਮੇਰਾ ਵੀਰ।
ਚੈੱਕ ਕਰੋ ਮੇਰਾ ਵੀਰ, ਮੋਰਾ ਝੋਟੀ ਚੈੱਕ ਕਰੋ ਬਾਈ। ਇਹ ਥਣਾ ਦਾ ਗੈਪ ਵਾਧੂ ਆ ਤੇ ਬਹੁਤ ਹੀ ਟੌਪ ਕਲਾਸ ਮੋਹਰਾ ਕੱਟੀ ਇਹ ਝੋਟੀ। ਤੇ ਬਾਈਆਂ ਤੋਂ ਲੈਂਦੇ ਆਪਾਂ ਜਾਣਕਾਰੀ ਵੀ ਕਿੰਨਾ ਰੇਟ, ਕੀ ਹਿਸਾਬ ਕਿਤਾਬ, ਕਿੰਨਾ ਰੇਟ ਰੱਖਿਆ ਇਹਦਾ।
ਲੱਗੇ ਨਹੀਂ ਉਹਦੇ ਲਿਆ।